ਜਿਹੜਾ ਝੋਨਾ ਜੇ ਸੱਤ ਅੱਠ ਸੱਤ ਅੱਠ ਫੁੱਟ ਪਾਣੀ ਅਸੀਂ ਚੜ੍ਹ ਕੇ ਤਾਂ ਦੇਖ ਲਿਆ ਬਾਈ ਜੀ, ਖਤਮ ਹੈ, ਨਿਸਰਿਆ ਹੋਇਆ ਸੀਗਾ।
ਨਹੀਂ ਜੀ, ਖਤਮ ਹੋ ਜਾਣਾ ਜੀ।
ਤੁਹਾਡੀ ਆ ਗਈ ਜੀ ਪਾਣੀ ਥੱਲੇ, ਮਤਲਬ ਤਿਆਰ ਹੀ ਸੀਗਾ, ਮਹੀਨੇ ਇੱਕ ਹੋਰ ਖੜ ਜਾਂਦਾ ਤਾਂ ਹਾਂ
ਹਾਂ, ਪਾਣੀ ਮਾ ਮਰ ਗਈ ਸਾਰੀ ਜੀਰੀ। ਹਾਂ, ਨਿਸਰੀ ਤੀ ਨਿਸਰੀ ਵੀ ਜੀਰੀ ਨੂੰ ਪਾਣੀ ਲੱਗਿਆ, ਖਤਮ ਖਤਮ ਹੋ ਗਿਆ।
ਖਤਮ ਹੈ, ਦਾਣਾ ਸਾਰਾ ਖਤਮ। ਤੇਈ ਚ ਵੀ ਇਹ ਹੋਇਆ, ਉਦੋਂ ਮੁਆਵਜ਼ਾ ਮਿਲਿਆ ਤੁਹਾਨੂੰ?
ਹਾਂ, ਨਹੀਂ, ਸਾਨੂੰ ਨਹੀਂ, ਨਾ ਕੋਈ ਨਹੀਂ ਮਿਲਿਆ।
ਕੁਝ ਵੀ ਨਹੀਂ ਮਿਲਿਆ। ਕਿੰਨੀ ਖੇਤੀ ਕਰਦੇ ਹੋ ਤੁਸੀਂ?
ਸਾਡੇ ਕੋਲ ਤਾਂ ਡੇਢ ਡੇਢ ਕਿੱਲਾ ਆਉਂਦਾ ਸਾਡੇ।
ਸਰਕਾਰ ਤਾਂ ਕਹਿ ਰਹੀ ਸੀ ਮੁਰਗੀ ਦਾ ਵੀ ਮੁਆਵਜ਼ਾ ਅਸੀਂ ਦੇ ਦਿਆਂਗੇ, ਹੈ ਆਂਡਿਆਂ ਤੱਕ ਦਾ ਵੀ ਕਹਿ ਰਹੇ ਸੀ।
ਕੁਛ ਵੀ ਕਹਿ ਰਹੇ ਤਾਂ ਬਹੁਤ ਕੁਛ ਕਹਾਂਗੇ ਤਾਂ।
ਤੁਸੀਂ ਸੁਣੇ ਜੀ ਬਿਆਨ, ਉਹ ਜਿਹੜਾ ਪੱਤਰਕਾਰ ਪੁੱਛ ਰਿਹਾ ਸੀਗਾ, ਉਹਨੂੰ ਕਹਿ ਰਹੇ ਸੀਗੇ ਵੀ ਤੂੰ ਪੀਟੀਸੀ ਤੋਂ ਆ।
ਹਾਂ ਹਾਂ, ਤੂੰ ਦੂਜੇ ਚੈਨਲ ਤੋਂ ਹੈ।
ਹਾਂਜੀ।
ਹਾਂ,
ਚਾਰ ਫੁੱਟ ਪਾਣੀ ਹੋਊਗਾ ਸੜਕ ਤੇ। ਉਹ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਜੀ, ਉੱਤੇ ਬੰਦਾ ਲਾ ਕੇ ਟਰੈਕਟਰ ਵੀ ਲੰਘ ਸਕਦਾ ਜੀ।
ਸੜਕ ਤੇ ਹਾਂ ਨਹੀਂ ਲੱਗਦਾ ਟਰੈਕਟਰ ਵੀ,
ਹਾਂ ਜੀ, ਨਾ ਜੀ, ਨਾ ਜੀ, ਨਾ ਜੀ, ਇਹ ਤਾਂ ਹੋ ਹੀ ਨਹੀਂ ਸਕਦਾ ਜੀ। ਇਹ ਬਹੁਤ ਦੁਰਘਟਨਾ ਵਾਪਰ ਸਕਦੀ ਜੇ ਕੋਈ ਰਿਸਕ ਲਊਗਾ ਜੀ। ਆਹ ਗੰਦਾ ਨਾਲਾ ਚੰਡੀਗੜ੍ਹ ਤੋਂ ਆਉਂਦਾ ਜੀ, ਆਹ ਘੱਗਰ ਪੈ ਗਈ ਜੀ। ਇਹ ਇੱਥੇ ਆ ਕੇ ਇਕੱਠੇ ਹੋ ਜਾਂਦੇ ਆ ਜੀ, ਦੋਨਾਂ ਦਾ ਪਾਣੀ ਇੱਥੇ ਸਟੋਰ ਹੋ ਜਾਂਦਾ ਜੀ
ਦੋਨਾਂ ਦਾ ਪਾਣੀ ਮਤਲਬ ਪਿੰਡਾਂ ਨੂੰ, ਹਾਂ
ਘੱਗਰ ਤੇ। ਘੱਗਰ ਨਾ ਕਦੇ ਇੱਧਰ ਹੋ ਜਾਂਦਾ ਜੀ, ਜਿਵੇਂ ਪੁਰਾਣੇ ਟਾਈਮਾਂ 'ਚ।
ਵੀ ਰਸਤਾ ਬਦਲਦਾ ਰਹਿੰਦਾ।
ਹਾਂ, ਰਸਤਾ ਬਦਲਦਾ ਰਹਿੰਦਾ ਹੈ, ਲੋਕਾਂ ਦੀ ਆਪਣੀ ਜੱਦੀ ਜਾਇਦਾਦ ਹੈ।
ਨਹੀਂ, ਤੁਹਾਡੇ ਵਿਧਾਇਕ ਤਾਂ ਸ਼ਰੇਆਮ ਕਹਿ ਕੇ ਗਏ ਸਾਡੇ ਕੈਮਰੇ ਤੇ, ਉਹ ਕਹਿੰਦੇ ਕਿ ਲੋਕਾਂ ਨੇ ਘੱਗਰ ਦੇ ਰਸਤੇ ਹੀ ਬੰਦ ਕਰਤੇ, ਇੱਕ ਪਾਸੇ ਕਬਜ਼ਾ ਕੀਤਾ ਫਿਰ ਦੂਏ ਪਾਸੇ ਨੂੰ ਹੋ ਲੈਂਦਾ ਘੱਗਰ, ਅਸੀਂ ਕੀ ਕਰੀਏ? ਕਹਿੰਦੇ ਸਫਾਈ ਕਰਾਈਏ ਤੇ ਕਿੱਥੋਂ ਕਰਾਈਏ?
ਅਸੀਂ ਨਾਲ ਸੀ, ਅਸੀਂ ਮੌਕਾ ਵੀ ਨਾਲ ਦਿਖਾਇਆ ਜੀ ਉਹਨਾਂ ਨੂੰ। ਜਦੋਂ ਅਸੀਂ ਉਹ ਤੋਂ ਬੰਦ ਲਾਉਣ ਦਾ ਟਾਈਮ ਆਇਆ ਜੀ, ਜਿਹਦੀ ਜ਼ਿਮੀਂਦਾਰ 'ਚ ਉਹ ਪਾੜ ਪਿਆ ਹੋਇਆ ਸੀ, ਉਹ ਜ਼ਿਮੀਂਦਾਰ ਕਹਿੰਦਾ ਜੀ ਮੈਂ ਇੱਥੇ ਬੰਦ ਨਹੀਂ ਲੱਗਣ ਦੇਣਾ ਜੀ, ਮੇਰੀ ਜ਼ਮੀਨ ਖਰਾਬ ਹੁੰਦੀ ਹਰ ਵਾਰੀ ਟੁੱਟ ਜਾਂਦਾ ਜੀ, ਮੈਂ ਜਾਂ ਤਾਂ ਮੇਰੀ ਮਿੱਟੀ ਪਾ ਕੇ ਦਿਓ ਜਾਂ ਮੇਰੇ ਖੇਤ ਸਮਾਰ ਕੇ ਦਿਓ। ਉਹ ਜੇ ਉਸ ਜ਼ਿਮੀਂਦਾਰ ਕਰਕੇ ਕੰਮ ਰੁਕਿਆ ਜੀ, ਇੱਧਰ ਨਹੀਂ ਮਾਰ ਕਰਦਾ ਜੀ।
ਕਿੰਨਾ ਕਿੰਨੇ ਕ ਕਿਲੋਮੀਟਰ ਦਾ ਇਹ ਬੰਨ ਮਾਰਨਾ ਪਊਗਾ ਜੇ ਪਿੰਡ ਬਚਾਉਣੇ ਨੇ ਹਮੇਸ਼ਾ ਦੇ ਲਈ?
ਇਹ ਤਾਂ ਜੀ ਸੰਭੂ ਬਾਰਡਰ ਤੋਂ ਲੈ ਕੇ ਜੀ ਆਹ ਦੇਖ ਲਓ, ਇਹ ਤੇ ਇਹ ਤੇ ਸਰਾਲੇ ਤੱਕ, ਇੱਥੇ ਤੱਕ ਮਾਰਨਾ ਪੈਣਾ।
ਹਾਂ, ਇੱਥੇ ਤੱਕ ਸਾਰਾ। ਸਤਿ ਸ਼੍ਰੀ ਅਕਾਲ ਜੀ, Punjabi Mic ਦੇਖ ਰਹੇ ਹੋ ਤੇ ਇਸ ਵੇਲੇ ਅਸੀਂ ਪਟਿਆਲਾ ਜ਼ਿਲ੍ਹਾ ਦੇ ਵਿੱਚ ਆ, ਪਟਿਆਲੇ ਜ਼ਿਲ੍ਹੇ ਦਾ ਹਲਕਾ ghanaur ਤੇ ਜਿੱਥੇ ਹਾਲਾਤ ਬਹੁਤ ਮਾੜੇ ਹੁੰਦੇ ਜਾ ਰਹੇ ਨੇ। ਤੁਸੀਂ ਹੁਣ ਤੱਕ ਮਾਝਾ ਤੇ ਦੁਆਬੇ ਇਲਾਕੇ ਦੇ ਵਿੱਚ ਹੜ੍ਹਾਂ ਦੀ ਮਾਰ ਦੇਖੀ, ਪਰ ਦੋ ਹਜ਼ਾਰ ਤੇਈ ਦੇ ਵਿੱਚ ਇਸ ਹਲਕੇ ਨੇ ਵੀ ਹੜ੍ਹਾਂ ਦੀ ਮਾਰ ਦੇਖੀ ਤੇ ਡਰ ਇਸ ਗੱਲ ਦਾ ਕਿਉਂਕਿ ਇਸ ਵਾਰ ਵੀ ਇਸ ਇਲਾਕੇ ਦੇ ਵਿੱਚ ਪਾਣੀ ਆ ਗਿਆ ਆ, ਘੱਗਰ ਓਵਰਫਲੋ ਹੋ ਚੁੱਕਿਆ ਤੇ ਘੱਗਰ ਦਾ ਓਵਰਫਲੋ ਹੋਇਆ ਪਾਣੀ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਕਿਸ ਹੱਦ ਤੱਕ ghanaur ਹਲਕੇ ਦੇ ਪਿੰਡਾਂ ਨੂੰ ਘੱਗਰ ਦੇ ਪਾਣੀ ਨੇ ਡੁਬੋ ਦਿੱਤਾ। ਇਹ ਪਾਣੀ ਕੋਈ ਥੋੜਾ ਬਹੁਤਾ ਪਾਣੀ ਨਹੀਂ, ਇੱਥੇ ਸੱਤ ਤੋਂ ਅੱਠ ਫੁੱਟ ਤੱਕ ਜਿਹੜਾ ਪਾਣੀ ਆ ਉਹ ਚੜ ਗਿਆ ਥੋੜਾ ਜਿਹਾ ਕੈਮਰਾ ਜੇਕਰ ਜ਼ੂਮ ਕਰਕੇ ਅੱਗੇ ਦੇਖੀਏ ਤਾਂ ਤੁਸੀਂ ਇਹ ਸਾਰੇ ਖੇਤ ਨੇ ਜਿਹੜੇ ਕਿ ਖੇਤ ਤਾਂ ਇਸ ਵੇਲੇ ਨਹੀਂ ਦਿਖਦੇ, ਇਹ ਦਰਿਆ ਹੀ ਲੱਗ ਰਿਹਾ ਕਿ ਜਿਵੇਂ ਕੋਈ ਸਤਲੁਜ ਜਾਂ ਬਿਆਸ ਦਰਿਆ ਚੜ੍ਹ ਕੇ ਆ ਗਿਆ ਹੋਵੇ। ਘੱਗਰ ਦੀ ਮਾਰ ਇੱਥੇ ਇੰਨੀ ਪਈ ਆ ਔਰ ਹਰ ਸਾਲ ਪੈਂਦੀ ਹੈ। ਤੇਈ ਦੇ ਵਿੱਚ ਵੀ ਪਈ ਤੇ ਪੱਚੀ ਦੇ ਵਿੱਚ ਵੀ ਇਹਨਾਂ ਪਿੰਡਾਂ ਨੂੰ ਮਾਰ ਪਈ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਦਰਖਤਾਂ ਤੋਂ ਪਰੇ ਜਾ ਕੇ ਇੱਕ ਦਰਖਤ ਤੇ ਛੋਟਾ ਜਿਹਾ ਕੋਠਾ, ਜਿਹੜੀ ਕਿ ਮੋਟਰ ਹੈ, ਕਿਸਾਨ ਦੀ ਮੋਟਰ ਉੱਥੇ ਕੋਠਾ, ਤੇ ਤੁਸੀਂ ਦੇਖ ਸਕਦੇ ਹੋ ਕਿ ਉਹ ਸੱਠ ਫੀਸਦੀ ਤੱਕ ਕੋਠਾ ਜਿਹੜਾ ਉਹ ਡੁੱਬ ਚੁੱਕਿਆ। ਅਮੂਮਨ ਜੇਕਰ ਉਸ ਦੀ ਹਾਈਟ ਆਪਾਂ ਨਾਪੀਏ ਤਾਂ ਦਸ ਤੋਂ ਬਾਰਾਂ ਫੁੱਟ ਤੱਕ ਦੀ ਉਹਦੀ ਹਾਈਟ ਹੋਏਗੀ ਤੇ ਇਸ ਵੇਲੇ ਉੱਥੇ ਛੇ ਤੋਂ ਲੈ ਕੇ ਸੱਤ ਫੁੱਟ ਤੱਕ ਪਾਣੀ ਹੈ ਜਿਹੜਾ ਉਹ ਚੜ੍ਹ ਗਿਆ। ਸੋ ghanaur ਹਲਕੇ ਦੇ ਇਹ ਪਿੰਡ ਨੇ, ਤੁਹਾਨੂੰ ਦੱਸਦੇ ਹਾਂ ਕਿ ਇੱਧਰ ਕਨੈਕਟੀਵਿਟੀ ਟੁੱਟ ਗਈ ਹੈ। ਪਿੱਛੋਂ ਅਸੀਂ ਲਾਛੜੂ ਜਿਹੜਾ ਪਿੰਡ ਆ, ਵੱਡਾ ਲਾਛੜੂ ਕਿਹਾ ਜਾਂਦਾ, ਉਸ ਤੋਂ ਬਾਅਦ ਇੱਕ ਜਿਹੜਾ ਵੱਡਾ ਨਾਲੇ ਨੂੰ ਪਾਰ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਪਿੰਡ ਦਾ ਜਿਹੜਾ ਸਕੂਲ ਹੈ ਲਾਛੜੂ ਕਲਾਂ ਦਾ, ਉਹ ਇੱਥੇ ਆ। ਸਕੂਲ ਦੇ ਸਾਹਮਣੇ ਜੇਕਰ ਗਰਾਊਂਡ ਦੇਖੀਏ ਤਾਂ ਸਟੇਡੀਅਮ ਹੈ ਜਿਹੜੀ, ਉੱਥੇ ਵੀ ਸੱਤ ਅੱਠ ਫੁੱਟ ਪਾਣੀ ਹੈ ਜਿਹੜਾ ਭਰ ਗਿਆ। ਇਹ ਮੁੰਡੇ ਬਾਈ ਜੀ ਉਹਨੀ ਨੇ ਇਸ ਪਿੰਡ ਦੇ ਵਿੱਚ ਰਹਿਣ ਵਾਲੇ ਨੇ ਸ਼ਾਇਦ। ਬਾਈ ਜੀ, ਲਾਛੜੂ ਪਿੰਡ ਦੇ ਰਹਿਣ ਵਾਲੇ ਹੋ? ਕਿਵੇਂ ਉਧਰ ਤੁਹਾਡਾ ਪਿੰਡ ਠੀਕ ਆ?
ਹਾਂ, ਪਿੰਡ ਮਾ ਠੀਕ ਆ, ਉਰਾਂ ਬਹੁਤ ਨੁਕਸਾਨ।
ਇਹ ਕਿਹੜੇ ਪਿੰਡਾਂ 'ਚ ਆ ਗਿਆ? ਇਹ ਚਮਾਰੂ, ਕਾਮੀ ਕਲਾਂ,
ਚਮਾਰੂ ਚਮਾਰੂ, ਕਾਮੀ, ਜੰਡ ਮਘੌਲੀ, ਊਂਟਸਰ, ਕਈ ਪਿੰਡਾਂ,
ਮਤਲਬ ਪੰਜ ਛੇ ਪਿੰਡ ਹੈਗੇ ਨੇ ਜਿੱਥੇ ਪਾਣੀ ਆ।
ਦਸ ਪਿੰਡ ਹੋਣੇ ਜੀ ਦਸ। ਹਾਂ, ਪਾਣੀ।
ਤੇ ਕੋਈ ਇੱਥੇ ਤੁਸੀਂ ਦੇਖਿਆ ਕੋਈ ਪ੍ਰਸ਼ਾਸਨ ਆਇਆ ਹੋਵੇ? ਅਸੀਂ ਦੇਖ ਨਹੀਂ ਰਹੇ ਕਿ ਕਿਸ਼ਤੀ ਆ, ਕੋਈ ਕੁਝ ਵੀ ਨਹੀਂ ਹੈ।
ਕੋਈ ਨਹੀਂ ਆਇਆ ਇੱਥੇ, ਕੁਛ ਨਹੀਂ ਹੈ। ਕਿਸ਼ਤੀ ਕੁਸ਼ਤੀ ਆਏ ਵਾਲੇ ਕੱਢ ਕੇ ਲੈ ਗਏ, ਮੁੰਡੇ ਦਾ ਸੱਪ ਲੜ ਗਿਆ ਦਾ ਚਮਾਰੂ ਤੇ, ਉਹਨੂੰ ਕੱਢ ਕੇ ਲੈ ਗਏ ਕਿਸ਼ਤੀ ਵਾਲੇ।
ਹੂੰ ਤੇ ਉਹ ਫੌਜ ਆਈ ਸੀਗੀ। ਸੋ ਇਸ ਤੋਂ ਅੱਗੇ ਕਿਉਂਕਿ ਚਮਾਰੂ ਪਿੰਡ ਪੈਂਦਾ, ਚਮਾਰੂ ਪਿੰਡ ਹਰ ਵੇਲੇ ਮਾਰ ਪੈਂਦੀ ਆ, ਤੇ ਉੱਥੇ ਦੱਸਿਆ ਜਾ ਰਿਹਾ ਸੀ ਕਿ ਪਾਣੀ ਉੱਥੇ ਪਿੰਡ ਦੇ ਵਿੱਚ ਵੀ ਆ। ਕੋਸ਼ਿਸ਼ ਕਰਾਂਗੇ ਅਸੀਂ ਉੱਥੇ ਪਹੁੰਚਣ ਦੀ, ਪਰ ਜਦੋਂ ਤੱਕ ਕਿਸੇ ਬੋਟ ਦਾ ਪ੍ਰਬੰਧ ਨਹੀਂ ਹੁੰਦਾ ਉੱਥੇ ਤੱਕ ਪਹੁੰਚਣਾ ਮੁਸ਼ਕਿਲ ਹੈ। ਹੁਣ ਚਮਾਰੂ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਿਸੇ ਵਿਅਕਤੀ ਦੇ ਜਿਹੜਾ ਸੱਪ ਆ ਉਹ ਡੰਗ ਮਾਰ ਗਿਆ ਤੇ ਫਿਰ ਫੌਜ ਆਪਣੀ ਐਂਬੂਲੈਂਸ ਲੈ ਕੇ ਤੇ ਕਸ਼ਤੀ ਲੈ ਕੇ ਉੱਥੇ ਤੱਕ ਗਈ ਤੇ ਉਸ ਤੋਂ ਬਾਅਦ ਪਾਣੀ ਦੇ ਰਾਹੀਂ ਉਸ ਮੁੰਡੇ ਨੂੰ ਕੱਢ ਕੇ ਬਾਹਰ ਹਸਪੀਟਲ ਪਹੁੰਚਾਇਆ ਗਿਆ। ਇਹ ਹਾਲਾਤ ਇਹਨਾਂ ਪਿੰਡਾਂ ਦੇ ਨੇ। ਬਾਈ ਜੀ, ਤੁਹਾਡਾ ਕਿਹੜਾ ਪਿੰਡ ਆ?
ਚਮਾਰੂ ਪਿੰਡ ਹੈ ਜੀ ਮੇਰਾ ਜੀ।
ਤੁਸੀਂ ਇੱਥੇ ਕਿਵੇਂ ਪਹੁੰਚੇ ਇੱਥੇ ਤੱਕ?
ਮੈਂ ਜੀ ਪਿੰਡ ਦਾ ਸੇਵਾਦਾਰ ਹਾਂ ਜੀ, ਸਰਪੰਚ ਹਾਂ ਜੀ ਮੈਂ ਪਿੰਡ ਦਾ, ਚਮਾਰੂ ਦਾ ਜੀ।
ਅੱਛਾ, ਤੁਸੀਂ ਸਰਪੰਚ ਸਾਹਿਬ ਹੋ। ਕੀ ਨਾਂ ਹੈ ਜੀ?
ਹਾਂਜੀ, ਮੇਰਾ ਨਾਂ ਕਪਤਾਨ ਸਿੰਘ ਹੈ ਜੀ।
ਕਪਤਾਨ ਜੀ, ਕੀ ਹਾਲਾਤ ਨੇ ਤੁਹਾਡੇ ਪਿੰਡ ਦੇ? ਕਿਉਂਕਿ ਇੱਥੋਂ ਹਾਂ ਹਾਂ
ਹਾਲਾਤ ਮੈਂ ਰਾਤ ਤਿੰਨ ਵਜੇ ਗਿਆ ਸੀ ਇੱਥੋਂ ਜੀ। ਸਾਡਾ ਅਸੀਂ ਕੱਲ੍ਹ ਕੁਝ ਸੇਵਾਦਾਰਾਂ ਨੇ, ਕੁਝ ਪੰਚਾਇਤ ਵੱਲੋਂ ਅਸੀਂ ਤ- ਤਰਪਾਲਾਂ ਵੰਡੀਆਂ ਸੀ, ਛੱਤਾਂ ਚੋਰੀਆਂ ਜੀ, ਬਾਰਿਸ਼ ਜ਼ਿਆਦਾ ਹੋਣ ਕਰਕੇ ਜੀ।
ਹੂੰ ਹਾਂ,
ਉਹ ਤਰਪਾਲਾਂ ਸਾਡੇ ਇੱਥੇ ਨੇੜੇ ਸ਼ਹਿਰ ਛੋਟਾ ਹੋਣ ਕਰਕੇ ਤਰਪਾਲਾਂ ਮਿਲੀਆਂ ਨਹੀਂ, ਛੋ ਹਾਂ, ਥੋੜ੍ਹੀ ਰਹਿ ਗਿਆ, ਮੈਂ ਰਾਤ ਭਰੋਂ ਲੈ ਕੇ ਆਇਆ ਸੀ ਜੀ ਹੁਣ।
ਨੇੜੇ ਤੁਹਾਡੇ ghanaur ਪੈਂਦਾ। ਹੂੰ ਤਰਪਾਲਾਂ ਕਾਹਦੇ ਲਈ?
ਅਤੇ ਹੁਣ ਜਾਣ ਦਾ ਕੋਈ
ਵੀ ਜਿਹੜੇ ਲੋਕ ਕੋਠਿਆਂ ਤੇ ਚੜ੍ਹੇ ਨੇ, ਛੱਤਾਂ ਤੇ।
ਇਹ 'ਚ ਜਿਹੜੇ ਛ- ਜਿਹੜੇ ਛ- ਛੱਤਾਂ ਚੋਰੀਆਂ ਜੀ, ਪਹਿਲਾਂ ਤਾਂ ਉਹਨਾਂ ਛੱਤਾਂ 'ਤੇ ਪਾਣੀ ਹੈ ਜੀ।
ਅੱਛਾ। ਹੂੰ
ਹੁਣ ਉਹ ਇੰਨੇ ਮਜਬੂਰ ਹੋ ਗਏ ਜੀ, ਉਹ ਕੋਠੇ 'ਤੇ ਬਹਿ ਕੇ ਹੁਣ ਆਪਣੀ ਝੁੰਗੀਆਂ ਬਣਾਉਣਗੇ ਜੀ।
ਮਤਲਬ ਘਰਾਂ 'ਚ ਪਾਣੀ ਆ ਗਿਆ।
ਆ ਗਿਆ ਜੀ, ਬਾਹਰਲੇ ਬਾਹਰ ਜਿਹੜੇ ਪਿੰਡ ਆ ਉਹਦੇ ਵੜ ਗਿਆ ਜੀ। ਬਾਕੀ ਉਹਨਾਂ ਨੇ ਅ, ਥੈਲੇ ਲਾ ਕੇ ਅਸੀਂ ਰਾਤ ਨਾਲ ਲੱਗ ਕੇ ਉਹਨਾਂ ਨੇ ਬੇ- ਜਿਹੜੇ ਦਰਵਾਜ਼ੇ ਸੀ ਉਹ ਬੰਦ ਕਰ ਲਏ ਜੀ।
ਤੇ ਹੁਣ ਹੈ ਤਾਂ ਖਤਰੇ 'ਚ ਹੀ ਹੈ ਲਈ, ਤੇ ਬਾਹਰਲੇ ਘਰਾਂ ਦੇ ਪਾਣੀ ਵੜ ਗਿਆ ਜੀ।
ਹੂੰ ਸਾਡੇ ਸਾਡੇ ਕੋਲ ਕੁਝ ਤਸਵੀਰਾਂ ਨੇ ਇਸ ਵੇਲੇ, ਉਹ ਚਮਾਰੂ ਪਿੰਡ ਦੀਆਂ ਤਸਵੀਰਾਂ ਨੇ, ਉਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਨਾਲ ਦੀ ਨਾਲ, ਕਿਉਂਕਿ ਸਰਪੰਚ ਕਪਤਾਨ ਸਾਹਿਬ ਸਾਡੇ ਨਾਲ ਨੇ ਇਸ ਵੇਲੇ, ਚਮਾਰੂ ਪਿੰਡ ਦੇ ਹੀ ਸਰਪੰਚ ਨੇ, ਉਹ ਹਾਲਾਤ ਦੱਸ ਰਹੇ ਨੇ। ਨਾਲ ਕੁਝ ਤਸਵੀਰਾਂ ਜਿਹੜੀਆਂ ਸਾਡੇ ਤੱਕ ਪਹੁੰਚੀਆਂ ਨੇ ਚਮਾਰੂ ਪਿੰਡ ਦੀਆਂ, ਉਹ ਤੁਹਾਨੂੰ ਨਾਲ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਾਣੀ ਹੈ ਜਿਹੜਾ ਉਹ ਖੇਤਾਂ 'ਚ ਤਾਂ ਹੈ ਹੀ ਸੀ, ਪਿੰਡ ਦੀਆਂ ਗਲੀਆਂ ਦੇ ਵਿੱਚ, ਪਿੰਡ ਦੇ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਗਿਆ। ਸਰਪੰਚ ਸਾਹਿਬ, ਇੱਕ ਸਵਾਲ ਇਹ ਹੈ ਕਿ ਤੁਸੀਂ ਬਾਹਰ ਕਿਵੇਂ ਨਿਕਲੇ ਜਾਂ ਤੁਸੀਂ ਪਹਿਲਾਂ ਹੀ ਬਾਹਰ ਸੀ?
ਜਦੋਂ ਮੈਂ ਰਾਤ ਗਿਆ ਸੀ ਤਿੰਨ ਵਜੇ, ਅਸੀਂ ਪਿੰਡ ਦੇ ਸਾਰੇ ਉਦੋਂ ਸ਼ਾਂਤੀ ਬਿਲਕੁਲ ਨੋਰਮਲ, ਮਲ ਪਾਣੀ ਵੱਧ ਰਿਹਾ,
ਆਜੋ ਅੱਗੇ ਨੂੰ ਚੱਲਦੇ ਆ, ਮਾੜਾ ਜਿਹਾ ਦਿਖਾ ਦਈਏ। ਹਾਂ।
ਪਾਣੀ ਵੱਧ ਰਿਹਾ ਸੀ ਜੀ।
ਹੂੰ
ਤੇ ਮੈਨੂੰ ਮੈਂ ਮੇਰੀ ਰਹਿ ਸਰਹੰਦ ਸਾਈਡ ਬਧੌਸੀ ਪਿੰਡ ਹੈ ਜੀ, ਮੈਨੂੰ ਤਾਂ ਉੱਥੇ ਵੀ ਜਾਣਾ ਜ਼ਰੂਰੀ ਸੀ। ਜਦੋਂ ਮੈਂ ਸਵੇਰੇ ਫੋਨ ਕੀਤਾ ਪਾਣੀ ਵੱਧ ਰਿਹਾ ਸੀ ਜੀ। ਜਦੋਂ ਮੈਂ ਇੱਥੇ ਪਹੁੰਚਿਆ ਜੀ ਤਾਂ ਰਸਤੇ 'ਚ ਮੈਂ ਫੋਨ ਕੀਤਾ ਜੀ, ਤੇ ਉੱਥੇ ਤਰਪਾਲਾਂ ਕਹਿੰਦੇ ਘਨੌਰ ਮਿਲਣੀ ਨਹੀਂ, ਜਿਹੜੀ ਲੋੜ ਹੈ ਜੀ ਲੋਕਾਂ ਨੂੰ। ਮੈਂ ਰਾਤ ਨੂੰ ਲੈ ਕੇ ਇੱਥੇ ਪਹੁੰਚਿਆ ਜੀ। ਤੇ ਮੇਰੇ ਤੋਂ ਪਹਿਲਾਂ ਜੀ ਮੇਰੇ ਪਿੰਡ ਜਿਹੜੇ ਮੁੰਡੇ ਦੀ ਸੱਪ ਡੰਗਣ ਨਾਲ ਦੁਰਘਟਨਾ ਹੋਈ ਹੈ ਜੀ, ਉਹ ਉਹਦਾ ਨਾਂ ਜੀ ਗੁਰਦੀਪ ਸਿੰਘ ਜੀ, ਉਹ ਪੈਂਤੀ ਸਾਲ ਦਾ ਜੀ।
ਹੂੰ ਕੀ ਨਾਂ ਉਹ ਮੁੰਡੇ ਦਾ? ਕਿੰਨੇ ਕੁ ਸਾਲ ਦਾ ਮੁੰਡਾ? ਅੱਛਾ, ਉਹਦੇ ਬਾਰੇ ਪਤਾ ਕਿਵੇਂ ਲੜਿਆ?
ਤੇ
ਘਰੇ ਹੀ ਦਾਖਲ ਹੋ ਗਿਆ ਜਾਂ ਬਾਹਰ ਸੀ ਕਿਤੇ?
ਉਹ ਉਹ ਸਵੇਰੇ ਜੀ ਜਿਵੇਂ ਪਿੰਡ ਦੇ ਵਿੱਚ ਪਾਣੀ ਦੇ ਸਰਵੇ ਲੈ ਰਹੇ ਜੀ, ਪਿੰਡ ਦੇ ਇਕੱਠੇ ਹੋ ਗਏ ਸਾਰੇ, ਉਹ ਵੀ ਨਾਲ ਸੀ, ਉਹਦੇ ਕਿਤੇ ਪਾਣੀ ਤੋਂ ਲੜਿਆ ਜੀ ਸੱਪ, ਪਰ ਬਚਾਅ ਹੈ ਜੀ ਉਹਦਾ ਉਹਨੂੰ।
ਹਾਂ, ਠੀਕ ਹੈ, ਉਹ ਕਹਿੰਦੇ ਠੀਕ ਹੈ ਹਸਪਤਾਲ 'ਚ।
ਹਾਂਜੀ, ਹੁਣ ਉਹ ਮੈਂ ਮੇਰੇ ਦੇ ਨਾਲ ਦੇ ਮੈਂਬਰ ਨੇ ਉਹ ਲੈ ਕੇ ਗਏ ਜੀ ਉਹਨੂੰ।
ਹੂੰ
ਇੱਥੋਂ ਕਿਸ਼ਤੀ ਆਈ ਜੀ, ਕਿਸ਼ਤੀ 'ਚ ਜਾ ਕੇ ਜਿੱਥੋਂ ਤੱਕ ਟਰੈਕਟਰ ਆਇਆ ਜੀ ਉੱਥੇ ਦਾ ਟਰੈਕਟਰ 'ਤੇ ਲੈ ਕੇ ਆਏ ਜੀ।
ਹੂੰ
ਉਸ ਤੋਂ ਬਾਅਦ ਕਿਸ਼ਤੀ 'ਚ ਕਰਕੇ ਜੀ ਉਹਨੂੰ ਟਰਾਂਸਫਰ, ਫਿਰ ਉਹਨੂੰ ਹੁਣ ਇੱਥੇ ਐਂਬੂਲੈਂਸ ਆ ਗਈ ਜੀ।
ਅੱਛਾ, ਤੁਹਾਡੇ ਤੁਸੀਂ ਸਰਪੰਚ ਹੋ, ਦੇਖੋ ਤੁਹਾਡੇ ਨਾਲ ਪ੍ਰਸ਼ਾਸਨ ਸਿੱਧਾ ਰਾਬਤਾ ਰੱਖੂਗਾ, ਮੌਜੂਦਾ ਹੀ ਹੋ ਸਰਪੰਚ, ਠੀਕ ਹੈ ਨਾ?
ਹਾਂਜੀ
ਕੋਈ ਆਇਆ ਪ੍ਰਸ਼ਾਸਨ ਦੀ ਕਾਲ, ਕੋਈ ਗੱਲਬਾਤ ਹੋਈ ਤੁਹਾਡੇ ਨਾਲ ਕਿ ਕੋਈ ਮਦਦ ਚਾਹੀਦੀ ਹੋਵੇ?
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਕੱਲ੍ਹ ਕੱਲ੍ਹ ਐਸ ਡੀ ਐਮ ਸਾਹਿਬ, ਡੀ ਐਸ ਪੀ ਸਾਹਿਬ ਅਤੇ ਐਮ ਐਲ ਏ ਸਾਹਿਬ ਨੇ ਪੂਰੀ ਟੀਮ ਭੇਜੀ ਹੋਈ ਸੀ ਜੀ।
ਹੂੰ
ਹੁਣ ਤਾਂ ਪਾਣੀ ਜ਼ਿਆਦਾ ਹੋਣ ਕਰਕੇ ਪ੍ਰਸ਼ਾਸਨ ਨਹੀਂ ਜਾ ਸਕਦਾ ਜੀ, ਲੇਕਿਨ ਕਿਸ਼ਤੀ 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 ਆਈ ਸੀ, ਕਿਸ਼ਤੀ ਜਾ ਕੇ ਆਈ, ਹੁਣ ਉਹ
ਹੂੰ ਨਹੀਂ, ਪ੍ਰਸ਼ਾਸਨ ਕਿਸ਼ਤੀਆਂ ਦੇ ਨਾਲ ਤਾਂ ਜਾ ਸਕਦਾ। ਉਹ ਤਾਂ ਚਲੋ ਉਹ ਮੁੰਡਾ ਕੱਢ ਲਿਆ ਨਾ, ਉਹ ਤਾਂ ਸੱਪ ਦੇ ਡੰਗਣ ਕਰਕੇ ਉਹ ਸਿਰਫ ਗਏ।
ਕੱਢ ਲਿਆ ਜੀ। ਹਾਂ ਜੀ ਹਾਂਜੀ ਹਾਂ। ਉਸ ਤੋਂ ਬਾਅਦ ਕਿਸ਼ਤੀ ਇੱਕ ਆਈ ਸੀ, ਉਸ ਤੋਂ ਬਾਅਦ ਪਤਾ ਲੱਗ ਗਿਆ ਵੀ ਕਹਿੰਦੇ ਵੀ ਇੱਧਰ ਸਰਾਲਾ ਸਾਈਡ ਉਹ ਆਪਣਾ ਪਾੜ ਪੈ ਗਿਆ, ਓਵਰਫਲੋ ਹੋ ਕਰਕੇ ਉਹਨਾਂ ਨੂੰ ਐਮਰਜੈਂਸੀ ਉੱਤੇ ਜਾਣਾ ਪੈ ਗਿਆ ਜੀ।
ਹਾਂ। ਹੂੰ ਓਵਰਫਲੋ ਹੋਇਆ ਪਾਣੀ। ਹਾਂ। ਅੱਛਾ, ਜੇ ਹੁਣ ਤੁਹਾਡੇ ਪਿੰਡ ਤੱਕ ਪਹੁੰਚ ਕਰਨੀ ਹੋਵੇ, ਕਿਉਂਕਿ ਆਹ ਮੈਂ ਕਹੂੰਗਾ ਕਿ ਇੱਕ ਵਾਰ ਫਿਰ ਤੋਂ ਦਿਖਾਈਏ, ਆਜੋ, ਆ ਇੱਥੇ ਤੱਕ ਸੜਕ ਤੱਕ ਤੁਸੀਂ ਪਹੁੰਚ ਸਕਦੇ ਹੋ, ਇਸ ਤੋਂ ਅੱਗੇ ਨਹੀਂ ਪਹੁੰਚ ਸਕਦੇ। ਕਿੰਨਾ ਕੁ ਅੱਗੇ ਜੇ ਜਾਈਏ ਆਪਾਂ, ਕਿੰਨੇ ਫੁੱਟ ਪਾਣੀ ਸੜਕ ਤੇ ਜਾਂ ਆਸੇ-ਪਾਸੇ?
ਚਾਰ ਚਾਰ ਫੁੱਟ ਪਾਣੀ ਹੋਊਗਾ ਸੜਕ ਤੇ। ਉਹ ਪਾਣੀ ਦਾ ਵਹਾਅ ਇੰਨਾ ਤੇਜ਼ ਹੈ ਜੀ, ਉੱਤੇ ਬੰਦਾ ਲਾ ਕੇ ਟਰੈਕਟਰ ਵੀ ਲੰਘ ਸਕਦਾ ਜੀ।
ਸੜਕ ਤੇ। ਹਾਂ, ਨਹੀਂ ਲੱਗਦਾ ਟਰੈਕਟਰ ਵੀ।
ਹਾਂਜੀ ਨਾ ਜੀ ਨਾ ਜੀ ਨਾ ਜੀ, ਇਹ ਤਾਂ ਹੋ ਹੀ ਨਹੀਂ ਸਕਦਾ ਜੀ, ਇਹ ਬਹੁਤ ਦੁਰਘਟਨਾ ਵਾਪਰ ਸਕਦੀ ਜੇ ਕੋਈ ਰਿਸਕ ਲਊਗਾ ਜੀ।
ਹੂੰ
ਅਸੀਂ ਇੱਥੇ ਰੋਕਣ ਵਾਸਤੇ ਹੀ ਖੜ੍ਹੇ ਹਾਂ ਜੀ, ਕੋਈ ਜਾ ਕੇ ਰਿਸਕ ਨਾ ਲਵੇ ਜੀ ਇੱਧਰ।
ਅੱਛਾ, ਹੁਣ ਜਿਵੇਂ ਦੇਖਦੇ ਆ ਕਿ ਦੋ ਹਜ਼ਾਰ ਤੇਈ ਚ ਵੀ ਪਾਣੀ ਆਇਆ ਸੀਗਾ, ਹੁਣ ਜਿਹੜਾ ਇਹ ਪਾਣੀ ਹੈ ਇਹ ਆ ਕੇ ਖੜ ਗਿਆ ਛੇ ਛੇ ਸੱਤ ਸੱਤ ਫੁੱਟ, ਜੇ ਤਾਂ ਪਿੱਛੋਂ ਹੋਰ ਆਇਆ ਤਾਂ ਤਾਂ ਅਸੀਂ ਮੰਨਦੇ ਆ ਕਿ ਨਹੀਂ ਘਟਣਾ ਹੈ ਨਾ ਪਾਣੀ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ
ਜੇ ਮੰਨ ਲਓ ਪਿੱਛੋਂ ਰੁਕ ਗਿਆ ਪਾਣੀ, ਫਿਰ ਕਿੰਨੇ ਦਿਨ ਹੋ ਸਕਦਾ ਪਾਣੀ ਉਤਰਨ ਨੂੰ ਲੱਗਣਗੇ?
ਤਿੰਨ ਚਾਰ ਦਿਨ ਤਾਂ ਲੱਗ ਜਾਂਦੇ ਆ ਜੀ।
ਘੱਟੋ ਘੱਟ ਤੇ ਚਾਰ ਦਿਨ
ਹਾਂਜੀ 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 ਕਿਉਂਕਿ ਜੇ ਇਸ ਕਰਕੇ ਲੱਗਦਾ ਜੀ ਪਾਣੀ ਨੂੰ ਟਾਈਮ। ਆਹ ਗੰਦਾ ਨਾਲਾ ਚੰਡੀਗੜ੍ਹ ਤੋਂ ਆਉਂਦਾ ਜੀ, ਆਹ ਘੱਗਰ ਪੈ ਗਈ ਜੀ, ਇਹ ਇੱਥੇ ਆ ਕੇ ਇਕੱਠੇ ਹੋ ਜਾਂਦੇ ਆ ਜੀ।
ਦੋਨਾਂ ਦਾ ਪਾਣੀ ਮਤਲਬ ਪਿੰਡਾਂ ਨੂੰ।
ਦੋਨਾਂ ਦਾ ਪਾਣੀ ਇੱਥੇ ਸਟੋਰ ਹੋ ਜਾਂਦਾ ਜੀ, ਕਿਉਂਕਿ ਨਿਕਲਣ ਦੀ ਜਗ੍ਹਾ ਉਹੀ ਹੈ ਜੀ।
ਹਾਂ, ਨਹੀਂ ਇਹਦੇ ਇਹਦੇ ਬੰਨ ਨਹੀਂ, ਗੰਦੇ ਨਾਲੇ ਦਾ ਬੰਨ ਨਹੀਂ ਹੈਗਾ ਮਜ਼ਬੂਤ।
ਬੰਦ ਪਰਲੀ ਸਾਈਡ ਹੈ ਜੀ, ਇੱਧਰਲੀ ਸਾਈਡ ਨਹੀਂ ਨਾ ਹੈਗਾ ਜੀ। ਇੱਧਰਲੀ
ਨਹੀਂ, ਲੋਕ ਤਾਂ ਇੱਧਰ ਵੀ ਵੱਸਦੇ ਨੇ ਨਾ, ਪਰਲੇ ਪਾਸੇ ਹੀ ਵੱਸਦੇ, ਇੱਧਰਲੇ।
ਹਾਂਜੀ ਇੱਧਰਲੀ ਸਾਈਡ ਇੱਧਰਲੀ ਸਾਈਡ ਇੱਧਰਲੀ ਸਾਈਡ ਹੈ ਨਹੀਂ ਜੀ। ਹੋਣਾ ਚਾਹੀਦਾ ਜੀ, ਵੈਸੇ ਹੋਣਾ ਚਾਹੀਦਾ ਜੀ।
ਹਾਂ, ਤੇ ਇਹ ਤਾਂ ਫਿਰ ਡਰੇਨੇਜ ਡਿਪਾਰਟਮੈਂਟ ਦੀ ਨਲਾਇਕੀ ਆ ਨਾ, ਜਿਹੜੇ ਲੋਕ ਗਾਲਾਂ ਕੱਢਦੇ, ਮਤਲਬ ਸਹੀ ਕੱਢਦੇ ਨੇ ਗਾਲਾਂ, ਇੱਕ ਪਾਸੇ ਬੰਨ ਹੈ, ਇੱਕ ਪਾਸੇ ਬੰਨ ਹੀ ਨਹੀਂ।
ਹਾਂਜੀ ਹਾਂਜੀ ਇਹ ਤਾਂ ਸਹੀ ਹੈ ਜੀ, ਲੋਕਾਂ ਦਾ ਰੋਣਾ ਤਾਂ ਸੱਚਾ ਜੀ।
ਹੂੰ ਹੈ ਬਾਪੂ ਜੀ।
ਘੱਗਰ ਕਾ ਵੀ ਬੰਨ ਹੋਣਾ ਚਾਹੀਦਾ ਜੀ, ਘੱਗਰ ਕਾ ਵੀ ਬੰਨ ਹੋਣਾ ਚਾਹੀਦਾ ਉਰਾਂ ਵੀ ਸਾਈਡ ਪਿੰਡਾਂ ਦੇ ਵਿੱਚ ਤੇ ਘੱਗਰ ਕਾ ਵੀ ਬੰਨ ਹੋਵੇ ਵੀ ਘੱਗਰ ਕਾ ਹੀ ਪਾਣੀ ਆਉਂਦਾ।
ਹਾਂ, ਅੱਛਾ, ਘੱਗਰ ਅਸੀਂ ਤੁਹਾਡੇ ਤੁਹਾਡੇ ਐਮਐਲਏ ਦੇ ਨਾਲ ਗੱਲ ਹੋਈ ਸੀਗੀ, ਤੁਹਾਨੂੰ ਮੈਂ ਦੱਸਦਾ। ਉਹ ਕਹਿੰਦੇ ਕਿ ਘੱਗਰ ਦੀ ਜਿਹੜੀ ਜ਼ਮੀਨ ਆਉਂਦੀ ਆ ਜਾਂ ਘੱਗਰ ਜਿੱਥੋਂ ਵਹਿੰਦਾ, ਉੱਥੋਂ ਲੋਕਾਂ ਨੇ ਕਬਜ਼ੇ ਕਰਕੇ ਖੇਤੀ ਕਰੀ ਹੋਈ ਆ ਕਿ ਉਹ ਛੱਡਦੇ ਨਹੀਂ ਹੈ। ਉਹ ਕਹਿੰਦੇ ਜੇ ਉਹ ਛੱਡਣਗੇ ਤਾਂ ਅਸੀਂ ਸਾਫ਼ ਕਰਾ ਸਕਦੇ ਹਾਂ। ਇਹ ਘਨੌਰ ਦੇ ਜਿਹੜੇ ਵਿਧਾਇਕ ਨੇ ਉਹਨਾਂ ਦਾ ਬਿਆਨ ਆ, ਹੁਣੇ ਅਸੀਂ ਗੱਲ ਕਰਕੇ ਆਏ ਸੀ। ਇਹ ਇਹ ਠੀਕ ਹੈ ਗੱਲ?
ਵੀਰ ਜੀ, ਇਹ ਕਿਸੇ ਦੀ ਕਬਜ਼ਾ ਨਹੀਂ ਕਰਿਆ ਹੋਇਆ ਜ਼ਿਮੀਂਦਾਰਾਂ ਨੇ, ਇੱਕ ਲੋਕਾਂ ਦੀ ਆਪਣੀ ਜੱਦੀ ਜਾਇਦਾਦ ਹੈ ਜੀ।
ਹਾਂ,
ਘੱਗਰ ਤੇ ਘੱਗਰ ਨਾ ਕਦੇ ਇੱਧਰ ਹੋ ਜਾਂਦਾ ਜੀ, ਜਿਵੇਂ ਪੁਰਾਣੇ ਟਾਈਮਾਂ 'ਚ।
ਵੀ ਰਸਤਾ ਬਦਲਦਾ ਰਹਿੰਦਾ।
ਹਾਂ, ਰਸਤਾ ਬਦਲਦਾ ਰਹਿੰਦਾ ਹੈ, ਲੋਕਾਂ ਦੀ ਆਪਣੀ ਜੱਦੀ ਜਾਇਦਾਦ ਹੈ ਜੀ।
ਨਹੀਂ, ਤੁਹਾਡੇ ਵਿਧਾਇਕ ਤਾਂ ਸ਼ਰੇਆਮ ਕਹਿ ਕੇ ਗਏ ਸਾਡੇ ਕੈਮਰੇ ਤੇ, ਉਹ ਕਹਿੰਦੇ ਕਿ ਲੋਕਾਂ ਨੇ ਘੱਗਰ ਦੇ ਰਸਤੇ ਹੀ ਬੰਦ ਕਰਤੇ, ਇੱਕ ਪਾਸੇ ਕਬਜ਼ਾ ਕੀਤਾ ਫਿਰ ਦੂਏ ਪਾਸੇ ਨੂੰ ਹੋ ਲੈਂਦਾ ਘੱਗਰ, ਅਸੀਂ ਕੀ ਕਰੀਏ? ਕਹਿੰਦੇ ਸਫਾਈ ਕਰਾਈਏ ਤੇ ਕਿੱਥੋਂ ਕਰਾਈਏ?
ਨਹੀਂ, ਐਸਾ ਕੁਝ ਨਹੀਂ। ਡੀਸੀ ਸਾਹਿਬ, ਐਮਐਲਏ ਸਾਹਿਬ ਪਿੱਛੇ ਸਾਡੇ ਛੋਟੀ ਕਾਮੀ ਉਹਨਾਂ ਨੇ ਪ੍ਰੋਗਰਾਮ ਰੱਖਿਆ ਸੀ ਜਿੱਥੇ ਬੰਨ ਟੁੱਟਿਆ, ਪਿਛਲੇ ਵਾਰੀ ਨੁਕਸਾਨ ਹੋਇਆ ਜੀ।
ਹੂੰ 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 ਹੂੰ
ਅਸੀਂ ਨਾਲ ਸੀ, ਅਸੀਂ ਮੌਕਾ ਵੀ ਨਾਲ ਦੇ ਦਿਖਾਇਆ ਜੀ ਉਹਨਾਂ ਨੂੰ।
ਹੂੰ
ਜਦੋਂ ਅਸੀਂ ਉਹ ਤੋਂ ਬੰਦ ਲਾਉਣ ਦਾ ਟਾਈਮ ਆਇਆ ਜੀ, ਜਿਹਦੀ ਜ਼ਿਮੀਂਦਾਰ 'ਚ ਉਹ ਪਾੜ ਪਿਆ ਹੋਇਆ ਸੀ, ਉਹ ਜ਼ਿਮੀਂਦਾਰ ਕਹਿੰਦਾ ਜੀ ਮੈਂ ਇੱਥੇ ਬੰਨ ਨਹੀਂ ਲੱਗਣ ਦੇਣਾ ਜੀ, ਮੇਰੀ ਜ਼ਮੀਨ ਖਰਾਬ ਹੁੰਦੀ ਹਰ ਵਾਰੀ ਟੁੱਟ ਜਾਂਦਾ ਜੀ, ਮੈਂ ਜਾਂ ਤਾਂ ਮੇਰੀ ਮਿੱਟੀ ਪਾ ਕੇ ਦਿਓ ਜਾਂ ਮੇਰੇ ਖੇਤ ਸਮਾਰ ਕੇ ਦਿਓ।
ਹੂੰ
ਉਹ ਜੇ ਉਸ ਜ਼ਿਮੀਂਦਾਰ ਕਰਕੇ ਕੰਮ ਰੁਕ ਗਿਆ ਜੀ,
ਉਹ ਉੱਥੇ ਹੀ ਉੱਥੇ ਹੀ ਰਹਿ ਗਿਆ।
ਉੱਥੇ ਦੇ ਉੱਥੇ ਰਹਿ ਗਿਆ ਜੀ।
ਜੇ ਉਹ ਹੋ ਜਾਂਦਾ ਫਿਰ ਕੁਝ ਹੱਲ ਹੋ ਜਾਂਦਾ।
ਆਹ ਫਰਕ ਪੈਂਦਾ ਜੀ ਬਹੁਤ, ਪਾਣੀ ਫਿਰ ਸਿੱਧਾ ਜਾਂਦਾ ਜੀ, ਫਿਰ ਇੱਧਰ ਨਹੀਂ ਮਾਰ ਕਰਦਾ।
ਅੱਛਾ, ਕਿੰਨਾ ਕਿੰਨੇ ਕ ਕਿਲੋਮੀਟਰ ਦਾ ਇਹ ਬੰਨ ਮਾਰਨਾ ਪਊਗਾ ਜੇ ਪਿੰਡ ਬਚਾਉਣੇ ਨੇ ਹਮੇਸ਼ਾ ਦੇ ਲਈ?
ਇਹ ਤਾਂ ਜੀ ਸੰਭੂ ਬਾਰਡਰ ਤੋਂ ਲੈ ਕੇ ਜੀ ਆਹ ਦੇਖ ਲਓ, ਇਹ ਤੇ ਇਹਦੇ ਸਰਾਲੇ ਤੱਕ, ਇੱਥੇ ਤੱਕ ਮਾਰਨਾ ਪੈਣਾ ਨੇ।
ਹਾਂ, ਇੱਥੇ ਤੱਕ ਸਾਰਾ ਇਹਦਾ ਕੋਈ ਉਹ ਨਹੀਂ।
ਹਾਂਜੀ ਜੀ,
ਬਾਪੂ ਜੀ, ਕਿੰਨੀ ਕੁ ਮਾਰ ਦੇਖ ਲਈ ਤੁਸੀਂ ਹੁਣ, ਕਿੰਨੀ ਕੁ ਵਾਰ?
ਬਹੁਤ ਜ਼ਿਆਦਾ ਤੇ ਮਾਰ ਤੋਂ ਤਰਾਨਵੇਂ ਤੇ ਜ਼ਿਆਦਾ ਬਾਬਾ ਪਾਣੀ ਆ ਲਿਆ, ਇੱਬੀ ਪਾਣੀ ਜ਼ਿਆਦਾ।
ਹਾਂ, ਇਹ ਨੌਜਵਾਨ ਖੜੇ, ਕੀ ਨਾਮ ਤੁਹਾਡਾ?
ਹਾਂ,
ਅਮਨਪ੍ਰੀਤ ਸਿੰਘ ਜੀ।
ਅਮਨ। ਤੇਈ ਵਾਲਾ ਦੇਖਿਓ ਹੋਣਾ ਮਾਰ, ਉਸ ਤੋਂ ਪਹਿਲਾਂ ਤਾਂ ਨਹੀਂ ਕਦੇ ਪਾਣੀ ਦੇਖਿਆ ਸੀ, ਆ ਦੋ ਸਾਲ ਬਾਅਦ ਫੇਰ ਆ ਗਿਆ।
ਨਾ ਜੀ। ਹਾਂਜੀ।
ਹਰੋ ਸਾਲ ਆਉਂਦਾ ਜੀ,
ਕੀ ਦੇਖਦੇ ਹੋ ਕਿ ਇਹ ਤਾਂ ਫਿਰ ਇਸ ਤਰੀਕੇ ਦੇ ਨਾਲ ਆ, ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਕਰਕੇ ਬਣਦੇ ਆ ਜਾਂ ਲੋਕਾਂ ਦੀ ਅਸੀਂ ਸੇਵਾ ਕਰਦੇ ਆ, ਸਾਰਾ ਕੁਝ ਦੇਖਦੇ ਆ, ਪਰ ਆਹ ਚੀਜ਼ ਦਾ ਹੱਲ ਤੁਸੀਂ ਦੇਖ ਲਓ ਸੌ ਸਾਲ ਹੋ ਗਏ ਹੋਣੇ, ਐਵੇਂ ਹੀ ਘੱਗਰ ਮਾਰ ਕਰਦਾ।
ਚਲੋ ਰਿਹਾ ਜੀ।
ਕੀ ਕਰ ਰਹੀ ਹੈ ਤੁਹਾਡੇ ਹਿਸਾਬ ਦੇ ਨਾਲ ਸਰਕਾਰ?
ਅਸੀਂ ਤਾਂ ਬਜ਼ੁਰਗਾਂ ਤੋਂ ਸੁਣ ਰਹੇ ਹਾਂ ਜੀ
ਹਾਂ।
ਬਜ਼ੁਰਗਾਂ ਤੇ ਸੁਣ ਰਹੇ ਹਾਂ ਜੀ।
ਹਾਂ
ਬਾਈ ਵੀ ਘੱਗਰ ਦੀ ਮਾਰ।
ਬਾਕੀ ਇੱਕ ਨਾ ਇੱਧਰ ਵੀ ਪਾੜ ਪੈ ਰਿਹਾ ਥੋੜ੍ਹਾ ਜਿਹਾ, ਮਤਲਬ ਜ- ਜਿੱਥੋਂ ਪਿਛਲੀ ਵਾਰੀ ਉਹ ਹੋਇਆ ਸੀ ਨਾ, ਇੱਧਰੋਂ ਮਤਲਬ ਐਸ ਵਾਈ ਐਲ ਚੋਂ ਹੋ ਗਿਆ ਸੀਗਾ ਪਾਣੀ ਟੁੱਟ ਕੇ, ਉੱਥੇ ਵੀ ਹੁਣ ਨਾ ਪਾੜ ਪੈ ਰਿਹਾ ਥੋੜ੍ਹਾ ਜਿਹਾ।
ਹਾਂ, ਠੀਕ ਹੈ। ਹੂੰ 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 ਠੀਕ ਹੈ।
ਹੁਣ ਆਰਮੀ ਉੱਥੇ ਖੜੀ ਆ ਸਰਾਲੇ, ਸਾਰਾ ਕੁਛ।
ਹਾਂ। ਹਾਂ
ਜਦੋਂ ਇੱਥੋਂ ਟੁੱਟ ਗਿਆ ਫਿਰ ਇੱਥੇ ਆ ਜਾਣਗੇ, ਮਤਲਬ ਇੱਥੇ ਪਹਿਲਾਂ ਨਹੀਂ ਕੁਛ ਕਰਨਾ, ਫਿਰ ਆ ਜਾਣਾ।
ਹੂੰ ਜਿਹੜੀ ਪਹਿਲਾਂ ਨਹੀਂ ਹੱਲ ਕਰਦੇ, ਜਦੋਂ ਟੁੱਟ ਗਿਆ ਫਿਰ ਉੱਥੇ ਸਾਰਾ ਕੁਝ ਆ ਜਾਂਦਾ।
ਹਾਂਜੀ।
ਹਾਂ ਹਾਂਜੀ ਸਰਪੰਚ ਸਾਹਿਬ, ਕੀ ਕਹਿ ਰਹੇ ਹੋ?
ਮੈਂ ਤਾਂ ਇਹੀ ਕਹਿ ਰਿਹਾ ਜੀ ਵੀ ਇਹ ਜਿਹੜਾ ਪਾਣੀ ਤੇ ਇਕੱਠਾ ਹੋ ਜਾਂਦਾ ਜੀ, ਇਹ ਕਿ ਸਾਡੇ ਬਜ਼ੁਰਗ ਕਹਿੰਦੇ ਆ ਜੀ, ਇਹ ਤਾਂ ਸਾਡੇ ਸੋਝੀ ਤੋਂ ਪਤਾ ਨਹੀਂ ਕਿੰਨੀ ਪੀੜ੍ਹੀਆਂ ਲੰਘ ਗਈਆਂ ਜੀ, ਘੱਗਰ ਦੀ ਮਾਰ ਝੱਲਦੇ ਆ ਰਹੇ ਆ ਜੀ।
ਹੂੰ
ਇਹ ਤਾਂ ਸਾਡੇ ਪਿੰਡਾਂ ਨੂੰ ਆਦਤ ਜੀ ਪੈ ਗਈ ਜੀ, ਹੁਣ ਬੇਬਸੀ ਹੋ ਗਈ।
ਹੂੰ ਹੂੰ ਮਤਲਬ ਉੱਥੋਂ ਬੇਬਸੀ ਹੋ ਗਈ ਹੁਣ, ਹੈ ਜਿਵੇਂ ਢੀਠ ਹੋ ਜਾਂਦਾ ਬੰਦਾ।
ਹੁਣ ਪੈ ਪਹਿਲਾਂ ਜਿਹੜੀ ਝੋਨਾ ਲਾਇਆ ਸੀ ਜੀ, ਉਹ ਝੋਨੇ ਦਾ ਬੀਜ ਐ ਜਿਹਾ ਨਿਕਲਿਆ ਜੀ, ਉਹ ਝੋਨਾ ਸਾਰਾ ਖਰਾਬ ਹੋ ਗਿਆ ਜੀ ਲੋਕਾਂ ਦਾ।
ਹੂੰ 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 ਅੱਛਾ, ਹੁਣ ਜਿਹੜਾ ਝੋਨਾ ਜੇ ਸੱਤ ਅੱਠ ਸੱਤ ਅੱਠ ਫੁੱਟ ਪਾਣੀ ਅਸੀਂ ਚੜ੍ਹ ਕੇ ਤਾਂ ਦੇਖ ਲਿਆ ਬਾਈ ਜੀ, ਖਤਮ ਹੈ, ਨਿਸਰਿਆ ਹੋਇਆ ਸੀਗਾ।
ਅੱਧੇ ਜ਼ਿਮੀਂਦਾਰਾਂ ਨੇ ਵਾਹ ਕੇ ਦੁਬਾਰੇ ਲਾਇਆ ਜੀ। ਨਹੀਂ ਜੀ, ਖਤਮ ਹੋ ਜਾਣਾ ਜੀ। ਹਾਂਜੀ ਹਾਂਜੀ।
ਨਿਸਰਿਆ ਵਾ ਸਾਰਾ।
ਤੁਹਾਡੀ ਹੈਗੀ ਹੈ ਜ਼ਮੀਨ ਕਿ ਦੂਜੇ ਪਿੰਡ 'ਚ
ਹਾਂ, ਹੈਗੀ ਹੈ ਜੀ, ਕੰਮ ਹੀ ਹੈ ਜੀ ਪੁਣ ਤੋਂ।
ਆ ਗਈ ਥੱਲੇ ਪਾਣੀ ਦੇ?
ਸਾਡੀ ਹੈ ਇੱਧਰ ਪਾਣੀ ਵਾ।
ਹਾਂ ਜੀ।
ਤੁਹਾਡੀ ਆ ਗਈ ਜੀ ਪਾਣੀ ਥੱਲੇ?
ਹਾਂ, ਪਾਣੀ ਮਾ ਮਰ ਗਈ ਸਾਰੀ ਜੀਰੀ ਮਰ ਗਈ।
ਮਤਲਬ ਤਿਆਰ ਹੀ ਸੀਗਾ, ਮਹੀਨੇ ਇੱਕ ਹੋਰ ਖੜ ਜਾਂਦਾ ਤਾਂ।
ਹਾਂ, ਨਿਸਰੀ ਦੀ ਨਿਸਰੀ ਵੀ ਜੀਰੀ ਨੂੰ ਪਾਣੀ ਲੱਗਿਆ, ਖਤਮ ਖਤਮ ਹੋ ਗਿਆ।
ਹਾਂ, ਖਤਮ ਹੈ, ਦਾਣਾ ਸਾਰਾ ਖਤਮ, ਕੋਈ ਕੁਛ ਨਹੀਂ ਬਚਣਾ।
ਨਾ, ਕੁਛ ਨਹੀਂ ਬਚਣਾ।
ਤੇ ਬਾਬੂ ਪਿਛਲੇ ਤੇਈ ਚ ਵੀ ਇਹ ਹੋਇਆ, ਉਦੋਂ ਮੁਆਵਜ਼ਾ ਮਿਲਿਆ ਤੁਹਾਨੂੰ?
ਹਾਂ, ਨਹੀਂ, ਸਾਨੂੰ ਨਹੀਂ ਮਿਲਿਆ ਨਾ, ਕੋਈ ਨਹੀਂ ਮਿਲਿਆ।
ਕੁਛ ਵੀ ਨਹੀਂ ਮਿਲਿਆ। ਕਿੰਨੀ ਖੇਤੀ ਕਰਦੇ ਹੋ ਤੁਸੀਂ?
ਸਾਡੇ ਕੋਲ ਤਾਂ ਡੇਢ ਡੇਢ ਕਿੱਲਾ ਆਉਂਦਾ ਸਾਡੇ ਸਾਰੀ।
ਤੇ ਪਹਿਲਾਂ ਹੀ ਡੇਢ ਕਿੱਲਾ ਤੇ ਉਹ ਵੀ ਮਰ ਜਾਂਦਾ, ਕੋਈ ਮੁਆਵਜ਼ਾ ਨਹੀਂ ਤੇਈ ਚ।
ਨਾ, ਕੋਈ ਨਹੀਂ ਮਿਲਿਆ।
ਸਰਕਾਰ ਤਾਂ ਕਹਿ ਰਹੀ ਸੀ ਮੁਰਗੀ ਦਾ ਵੀ ਮੁਆਵਜ਼ਾ ਅਸੀਂ ਦੇ ਦੇਵਾਂਗੇ, ਹੈ ਆਂਡਿਆਂ ਤੱਕ ਦਾ ਵੀ ਕਹਿ ਰਹੇ ਸੀ।
ਕੁਛ ਵੀ ਕਹਿ ਰਹੇ ਤਾਂ ਬਹੁਤ ਕੁਛ ਕਹਾਂ ਜੋ ਤਾਂ।
ਤੁਸੀਂ ਸੁਣੇ ਹੈ ਜੀ ਬਿਆਨ, ਉਹ ਜਿਹੜਾ ਪੱਤਰਕਾਰ ਪੁੱਛ ਰਿਹਾ ਸੀਗਾ, ਉਹਨੂੰ ਕਹਿ ਰਹੇ ਸੀਗੇ ਵੀ ਤੂੰ ਪੀਟੀਸੀ ਤੋਂ ਆ।
ਹਾਂ ਹਾਂ, ਦੂ ਦੂਜੇ ਚੈਨਲ ਤੋਂ ਹੈ।
ਹਾਂਜੀ।
ਹਾਂ, ਅੱਛਾ, ਉਹ ਨੌ ਦੇਖੋ ਤੁਸੀਂ ਵੀ ਸ਼ਾਇਦ ਹੋਵੋਗੇ ਬਾਈ ਦੇ ਵਿੱਚ, ਤੁਸੀਂ ਵੀ ਸ਼ਾਇਦ ਕਿਤੇ ਨਾ ਕਿਤੇ ਬਹੁਤ ਸਾਰੇ ਨੌਜਵਾਨ ਨਾਲ ਲੱਗੇ ਸੀਗੇ ਪਾਰਟੀ ਦੇ, ਉਮੀਦ ਸੀ ਇੱਕ ਬਦਲਾਅ ਹੋਊਗਾ, ਹੋਇਆ ਜਾਂ ਨਹੀਂ ਹੋਇਆ?
ਹਾਂਜੀ। ਹਾਂਜੀ, ਲੋਕਾਂ ਨੇ ਆਪਣੇ ਘਰਦਿਆਂ ਨਾਲ ਲੜ ਲੜ ਕੇ ਵੋਟਾਂ ਪਾਈਆਂ ਜੀ, ਅਸੀਂ ਵੀ ਵੋਟਾਂ ਪਾਈਆਂ ਜੀ।
ਹੂੰ ਹਾਂ
ਜਿਵੇਂ ਮਤਲਬ ਕਿਸੇ ਦਾ ਅਕਾਲੀ ਸੀ, ਅਕਾਲੀ ਸੀ, ਕੋਈ ਕਾਂਗਰਸੀ ਸੀ।
ਹਾਂ ਹਾਂ ਆ ਮਾਂ ਪਿਓ ਹਨਾ, ਜਿਵੇਂ ਆਪਾਂ ਪਹਿਲਾਂ ਵੀ ਅਕਾਲੀ ਜਾਂ ਕਾਂਗਰਸੀ ਸੀਗੇ,
ਹਰੇਕ ਬੰਦੇ ਨੇ ਉਹ ਕਰਕੇ ਜੀ ਬਗਾਵਤ ਕਰਕੇ ਵੋਟਾਂ ਪਾਈਆਂ।
ਮੁੰਡੇ ਲੈ ਕੇ ਗਏ ਜਾਣੀ ਕਿ ਪਰਿਵਾਰ ਨੂੰ ਹਨਾ, ਮੁੰਡੇ ਨਵੇਂ ਜੁੜੇ।
ਹਾਂਜੀ। ਹਾਂਜੀ।
ਫਿਰ ਹੁਣ ਆਹ ਚੀਜ਼ਾਂ ਦੇਖ ਕੇ ਤੁਹਾਨੂੰ ਹੁੰਦਾ ਕਿ ਯਾਰ ਅਸੀਂ ਗਲਤ ਸੀਗੇ, ਜਾਂ ਹੁਣ ਮਾਪੇ ਵੀ ਕਹਿੰਦੇ ਹੋਣੇ ਕਿ ਤੁਸੀਂ ਵੋਟਾਂ ਪਵਾਈਆਂ ਸੀ?
ਦੇਖੋ ਜੀ, ਇਹ ਤਾਂ ਤੁਹਾਨੂੰ ਪਤਾ ਹੀ ਹੈ, ਕਹਿੰਦੇ ਆ ਜੀ, ਫਿਰ ਕੀ ਕਰੀਏ,
ਹੂੰ ਹਾਂ, ਫਿਰ ਜਵਾਬ ਕੀ ਦਿੰਦੇ ਹੋ ਮਾਂ ਪਿਓ ਨੂੰ?
ਬਸ ਚੁੱਪ।
ਗਲਤੀ ਹੋ ਗਈ ਹੈ।
ਹਾਂ ਜੀ।
ਸੋ ਇਹ ਹਾਲਾਤ ਨੇ, ਤਾਂ ਇਸ ਤੋਂ ਅੱਗੇ ਕਿਉਂਕਿ ਜਾਣਾ ਪੋਸੀਬਲ ਨਹੀਂ ਹੈਗਾ। ਅਸੀਂ ਦੇਖਦੇ ਹਾਂ ਕਿ ਮਾਝੇ ਦੇ ਵਿੱਚ ਤੁਸੀਂ ਦੇਖੋ, ਚਾਹੇ ਪਠਾਨਕੋਟ ਚਾਹੇ ਗੁਰਦਾਸਪੁਰ, ਕੋਈ ਸ਼ੱਕ ਨਹੀਂ ਕਿ ਉਹਨਾਂ ਪਿੰਡਾਂ ਦੇ ਵਿੱਚ ਬਹੁਤ, ਉਹ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਮਾਰ ਪਈ ਆ। ਰਾਵੀ ਦਰਿਆ ਦੀ ਵੀ, ਬਿਆਸ ਦੀ ਵੀ, ਸਤਲੁਜ ਵੀ ਹੁਣ ਚੜ੍ਹ ਕੇ ਆ ਰਿਹਾ। ਇਹ ਸਾਰੀ ਮਾਰ ਪੰਜਾਬ ਨੂੰ ਝੱਲਣੀ ਪੈ ਰਹੀ ਆ। ਪਰ ਹਾਲੇ ਤੱਕ ਪਟਿਆਲਾ ਜ਼ਿਲ੍ਹੇ 'ਚ ਹੋ ਕੇ ਜਾ ਰਿਹਾ ਘੱਗਰ, ਟਾਂਗਰੀ, ਮਾਰਕੰਡਾ ਨਦੀ, ਕੁੱਲ ਮਿਲਾ ਕੇ ਨੌ ਨਦੀਆਂ ਨਾਲੇ ਪਟਿਆਲੇ ਜ਼ਿਲ੍ਹੇ 'ਚ ਹੋ ਕੇ ਗੁਜ਼ਰਦੇ ਨੇ। ਤੇ ਆਹ ਹਾਲਾਤ ਤੁਸੀਂ ਦੇਖ ਲਓ, ਇੱਥੇ ਨਾ ਤਾਂ ਕੋਈ ਹਜੇ ਤੱਕ ਸੇਵਾ ਪਹੁੰਚੀ ਆ, ਨਾ ਕੋਈ ਪ੍ਰਸ਼ਾਸਨ ਦੀ ਇੱਥੇ ਦੇਖਦੇ ਆ ਕਿ ਕਿਸ਼ਤੀ ਜਾਂ ਬੋਟ ਦਾ ਕੋਈ ਪ੍ਰਬੰਧ ਆ। ਆ ਇੱਕ ਪਹਿਲਾਂ ਦੱਸਿਆ ਕਿ ਚਮਾਰੂ ਪਿੰਡ ਦੇ ਵਿੱਚ ਮੁੰਡੇ ਦੇ ਸੱਪ ਲੜਿਆ ਤੇ ਫਿਰ ਫੌਜ ਨੂੰ ਬੁਲਾਇਆ, ਫੌਜ ਆਈ, ਕਿਸ਼ਤੀ ਲੈ ਕੇ ਐਂਬੂਲੈਂਸ 'ਚ ਬਿਠਾ ਕੇ ਮੁੰਡੇ ਨੂੰ ਲੈ ਕੇ ਚਲੇਗੀ। ਉਸ ਤੋਂ ਬਾਅਦ ਇਹ ਤੁਸੀਂ ਦੇਖਦੇ ਹੋ ਇੱਥੇ ਕੋਈ ਨਹੀਂ ਹੈ, ਨਾ ਪ੍ਰਸ਼ਾਸਨ ਹੈ, ਨਾ ਐਨ ਡੀ ਆਰ ਐਫ ਹੈ।
ਨਾ ਕਿਤੇ ਫੌਜ ਨਜ਼ਰ ਆਉਂਦੀ ਹੈ। ਇਹ ਮੁੰਡਿਆਂ ਦਾ, ਇਹ ਪਿੰਡ ਵਾਲਿਆਂ ਦਾ ਕਹਿਣਾ ਇਹੀ ਹੈ ਕਿ ਦੇਖੋ, ਜਦੋਂ ਤੱਕ ਕੁਝ ਹੁੰਦਾ ਨਹੀਂ ਉਦੋਂ ਤੱਕ ਨਾ ਤਾਂ ਪ੍ਰਸ਼ਾਸਨ ਆਉਂਦਾ, ਨਾ ਫੌਜ ਆਉਂਦੀ ਆ, ਨਾ ਐਨਡੀਆਰਐਫ ਦੀਆਂ ਟੀਮਾਂ ਆਉਂਦੀਆਂ। ਸਰਾਲਾ ਅਸੀਂ ਪਹਿਲਾਂ ਤੁਹਾਨੂੰ ਦਿਖਾਇਆ ਸਾਈਫਨ ਤੇ, ਉੱਥੇ ਓਵਰਫਲੋ ਹੋ ਰਿਹਾ, ਉੱਥੇ ਫੌਜ ਲੱਗੀ ਆ, ਪਰ ਓਵਰਫਲੋ ਉਹ ਹੋ ਰਿਹਾ। ਤੇ ਇਹ ਤੁਸੀਂ ਦੇਖੋ ਕਿ ਹਜ਼ਾਰਾਂ ਏਕੜ ਫਸਲ ਦੇ ਵਿੱਚ, ਪਿੰਡਾਂ ਦੇ ਵਿੱਚ ਇਹ ਪਾਣੀ ਛੇ ਛੇ ਸੱਤ ਸੱਤ ਫੁੱਟ ਜਿਹੜਾ ਚੜ ਗਿਆ ਤੇ ਜਿਹੜੀ ਸਾਰੀ ਝੋਨੇ ਦੀ ਲਗਭਗ ਨਿਸਰ ਚੁੱਕੀ ਜਿਹੜੀ ਫਸਲ ਸੀ ਉਹ ਤਬਾਹ ਹੋ ਗਈ ਹੈ। ਤੇਈ ਦੇ ਵਿੱਚ ਇਹ ਲੋਕ ਮਾਰੇ ਗਏ, ਇੱਕ ਸਾਲ ਠੀਕ ਰਿਹਾ, ਪੱਚੀ ਦੇ ਵਿੱਚ ਇਹ ਫਿਰ ਲੋਕ ਮਾਰੇ ਗਏ। ਇਹਨਾਂ ਦੀ ਵੀ ਸਾਨੂੰ ਸਾਰ ਲੈਣੀ ਪੈਣੀ ਆ। ਬਹੁਤ ਸਾਰੇ ਲੋਕ, ਕਲਾਕਾਰ, ਗਾਇਕ ਕੀ ਸਾਰੇ ਲੋਕ ਇਸ ਵੇਲੇ ਮਾਝੇ ਦੇ ਵਿੱਚ ਫਿਰਦੇ ਨੇ, ਪਰ ਮੈਨੂੰ ਲੱਗਦਾ ਕਿ ਮਾਲਵੇ ਦੇ ਵਿੱਚ ਵੀ ਉਹਨਾਂ ਨੂੰ ਆਉਣਾ ਚਾਹੀਦਾ, ਚਾਹੇ ਉਹ ਖਾਲਸਾ ਐਡ ਵਰਗੀਆਂ ਸੰਸਥਾਵਾਂ ਹੋਣ, ਹੋਰ ਸਿੱਖ ਸੰਸਥਾਵਾਂ ਹੋਣ, ਇਹਨਾਂ ਨੂੰ ਇੱਧਰ ਆਉਣਾ ਚਾਹੀਦਾ ਹੁਣ, ਕਿਉਂਕਿ ਇਹ ਪਾਣੀ ਆ ਗਿਆ, ਘੱਟੋ ਘੱਟ ਇੱਕ ਹਫ਼ਤਾ ਪਾਣੀ ਇਹ ਲਹਿੰਦਾ ਨਹੀਂ, ਉਹ ਵੀ ਤਾਂ ਜੇਕਰ ਪਿੱਛੋਂ ਪਾਣੀ ਨਾ ਆਵੇ ਤਾਂ ਪ੍ਰਸ਼ਾਸਨ ਨੂੰ ਇਹਨਾਂ ਲੋਕਾਂ ਦੀ ਵੀ ਆ ਕੇ ਬਾਂਹ ਫੜਨੀ ਪੈਣੀ ਆ। ਜਿਹੜੇ ਲੋਕ ਸੇਵਾ ਕਰਦੇ ਨੇ, ਚਾਹੇ ਉਹ ਗਾਇਕ ਨੇ, ਕਲਾਕਾਰ ਨੇ, ਅਦਾਕਾਰ ਨੇ, ਉਹਨਾਂ ਨੂੰ ਇਹਨਾਂ ਲੋਕਾਂ ਦੀ ਵੀ ਸਾਰ ਲੈਣ ਆਉਣਾ ਪੈਣਾ।